ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਹੀ ਨਾਰਮਲ ਰੇਂਜ ਦੇ ਸੂਟ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਇਹ ਵਾਲੇ ਸੂਟ ਵੀ ਬਹੁਤ ਪਸੰਦ ਆਉਣਗੇ। ਹਾਂਜੀ, ਸਾਰੇ ਹੀ ਸੂਟਾਂ ਦੇ ਤੁਹਾਨੂੰ ਪਿਕ ਸੈਂਡ ਕਰ ਦਿੱਤੀਆਂ ਗਈਆਂ ਹਨ। ਜੇਕਰ ਤੁਹਾਨੂੰ ਕੋਈ ਸੂਟ ਡਿਜ਼ਾਈਨ ਕਲਰ ਪਸੰਦ ਆਉਂਦਾ ਹੈ ਤਾਂ ਉਸ ਦਾ ਆਰਡਰ ਦੇਣ ਲਈ ਤੁਸੀਂ ਸਾਨੂੰ WhatsApp number 'ਤੇ ਕੰਟੈਕਟ ਕਰ ਸਕਦੇ ਹੋ ਜੀ। ਕਿਸ ਤਰ੍ਹਾਂ ਦਾ ਫੈਬਰਿਕ ਹੈ, ਕਿੰਨੇ ਮੀਟਰ ਹੈ, ਕਿਸ ਤਰ੍ਹਾਂ ਦਾ ਦੁਪੱਟਾ ਹੈ, ਕੀ ਵਰਕ ਹੈ, ਸਾਰੀ ਜਾਣਕਾਰੀ ਤੁਸੀਂ ਸਾਡੇ ਕੋਲੋਂ WhatsApp number 'ਤੇ ਲੈ ਸਕਦੇ ਹੋ। ਤੁਸੀਂ ਕਾਲ ਵੀ ਕਰ ਸਕਦੇ ਹੋ ਅਤੇ ਮੈਸੇਜ ਵੀ। ਹਾਂਜੀ, ਇਹਦੇ ਵਿੱਚ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਸੂਟ ਡਿਜ਼ਾਈਨ ਦਿਖਾਏ ਜਾ ਰਹੇ ਹਨ, ਜਿਹੜੇ ਕਿ ਬਹੁਤ ਹੀ ਘੱਟ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਵੇਲੇਬਲ ਹਨ। ਹਾਂਜੀ, ਹਰ ਇੱਕ ਸੂਟ ਡਿਜ਼ਾਈਨ ਦੇ ਵਿੱਚ ਤਿੰਨ ਤੋਂ ਚਾਰ ਕਲਰ ਅਵੇਲੇਬਲ ਹਨ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ ਤਾਂ ਆਰਡਰ ਦੇ ਸਕਦੇ ਹੋ ਜੀ। ਹਾਂਜੀ, ਕਈ ਭੈਣਾਂ ਦੇ ਕਮੈਂਟ ਸੀਗੇ ਕਿ ਤੁਸੀਂ ਥੋੜ੍ਹੇ ਘੱਟ ਰੇਂਜ ਵਿੱਚ ਸੂਟ ਦਿਖਾਇਆ ਕਰੋ, ਸੋ ਅਸੀਂ ਉਹਨਾਂ ਦੇ ਅਕੋਰਡਿੰਗਲੀ ਹੀ ਤੁਹਾਨੂੰ ਘੱਟ ਰੇਂਜ ਵਿੱਚ ਸੂਟ ਦਿਖਾ ਰਹੇ ਹਾਂ, ਜਿਹੜੇ ਕਿ ਤੁਹਾਨੂੰ ਉਮੀਦ ਹੈ ਪਸੰਦ ਹੀ ਆਉਣਗੇ। ਹਾਂਜੀ, ਜੇਕਰ ਤੁਸੀਂ ਕੋਈ ਸੂਟ ਕਿਸੇ ਹੋਰ ਕਲਰ ਵਿੱਚ ਚਾਹੁੰਦੇ ਹੋ ਤਾਂ ਉਸ ਦਾ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਸ ਕਲਰ ਦੇ ਵਿੱਚ ਹੀ ਸੂਟ ਪਰਚੇਜ਼ ਕਰਵਾ ਦਿੱਤਾ ਜਾਵੇ। ਹਾਂਜੀ, ਸਾਰੇ ਹੀ ਸੂਟਾਂ ਉੱਪਰ ਨੀਟ ਐਂਡ ਕਲੀਨ ਵਰਕ ਕੀਤਾ ਗਿਆ ਹੈ। ਬਹੁਤ ਜ਼ਿਆਦਾ ਹੈਵੀ ਵਰਕ ਨਹੀਂ ਹੈ, ਨਾਰਮਲ ਰੇਂਜ ਵਿੱਚ ਹੈ। ਔਰ ਇਸ ਦਾ ਜਿਹੜਾ ਪ੍ਰਾਈਸ ਹੈ ਉਹ ਤੁਹਾਨੂੰ WhatsApp 'ਤੇ ਹੀ ਮੈਂਸ਼ਨ ਕਰ ਦਿੱਤਾ ਜਾਏਗਾ, ਜਦੋਂ ਤੁਸੀਂ ਇਸ ਦਾ ਸਕਰੀਨਸ਼ੋਟ ਲੈ ਕੇ ਸਾਨੂੰ ਸੈਂਡ ਕਰੋਗੇ ਤੇ। ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੇ ਕਲਰ ਚਾਰਟ ਹਨ। ਡਿਜ਼ਾਈਨ ਦੇਖੋ ਇਹਨਾਂ 'ਚ ਕਿੰਨੇ ਪਿਆਰੇ ਪਿਆਰੇ ਹਨ। ਇਹ ਵਾਲੇ ਮੈਚਿੰਗ ਪ੍ਰਿੰਟਡ ਸੂਟ ਸੀ ਵਿਦਆਊਟ ਦੁਪੱਟਾ। ਹਾਂਜੀ, ਇਹ ਵਾਲੇ ਬੁਟੀਕ ਸੂਟ ਹਨ ਜੀ, ਜਿਨ੍ਹਾਂ ਨੂੰ ਕਿ ਤੁਸੀਂ ਆਪਣੇ ਅਕੋਰਡਿੰਗਲੀ ਫਿਟਿੰਗ ਕਰਵਾ ਸਕਦੇ ਹੋ, ਸਾਈਜ਼ ਅਕੋਰਡਿੰਗਲੀ। ਇਹਨਾਂ ਦਾ ਜਿਹੜਾ ਕਿ ਢਾਈ ਮੀਟਰ ਦਾ ਟੌਪ ਰਹੇਗਾ ਅਤੇ ਤਿੰਨ ਮੀਟਰ ਦੀ ਬਾਟਮ ਰਹੇਗੀ ਅਤੇ ਫੁੱਲ ਹੈਵੀ ਦੁਪੱਟਾ ਹੈ, ਫੋਰ ਸਾਈਡਡ ਲੈਸ ਹੈ ਜੀ। ਹਾਂਜੀ, ਬੁਟੀਕ ਸੂਟ ਹਨ, ਇਹਨਾਂ ਉੱਪਰ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਹੈ ਥ੍ਰੀ ਡੀ ਪ੍ਰਿੰਟ ਦੇ ਉੱਪਰ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਪਿਆਰੇ ਥ੍ਰੈਡ ਵਰਕ ਦੇ ਨਾਲ ਰੈਡੀ ਕਰਵਾਏ ਗਏ ਹਨ। ਇਹਨਾਂ ਉੱਪਰ ਹਲਕਾ ਹਲਕਾ ਹੈਂਡ ਵਰਕ ਵੀ ਕਰਵਾਇਆ ਗਿਆ ਹੈ। ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ।
ਇਸ ਡਿਜ਼ਾਈਨ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ। ਇਹਨਾਂ ਦੇ ਟੌਪ ਉੱਪਰ ਵੀ ਵਰਕ ਹੈ ਤੇ ਬਾਟਮ ਉੱਪਰ ਵੀ, ਤੇ ਇਸ ਦੇ ਦੁਪੱਟੇ ਉੱਪਰ ਵੀ ਵਰਕ ਹੈ। ਫੋਰ ਸਾਈਡਡ ਲੈਸ ਹੈ ਜੀ। ਹਾਂਜੀ, ਬਹੁਤ ਹੀ ਵਧੀਆ ਕਨਸੈਪਟ ਨੇ। ਟੌਪ, ਬਾਟਮ ਤੇ ਦੁਪੱਟੇ ਤਿੰਨਾਂ ਉੱਪਰ ਹੀ ਵਰਕ ਕੀਤਾ ਹੋਇਆ ਮਿਲੇਗਾ ਤੁਹਾਨੂੰ। ਹਾਂਜੀ, ਇਹ ਵਾਲੇ ਸੂਟ ਦੇਖੋ, ਇਹਨਾਂ ਨਾਲ ਥੋੜਾ ਬਾਂਧਨੀ ਬਾਂਧਨੀ ਟਾਈਪ ਡਿਜ਼ਾਈਨ ਵਿੱਚ ਦੁਪੱਟੇ ਰੈਡੀ ਕਰਵਾਏ ਗਏ ਹਨ। ਸਿਲਕ ਵਿੱਚ ਦੁਪੱਟੇ ਹਨ, ਬਹੁਤ ਹੀ ਪਿਆਰੇ ਹਨ ਜੀ। ਇਹਨਾਂ ਦੇ ਸਾਰੇ ਹੀ ਕਲਰ ਚਾਰਟ ਬਹੁਤ ਵਧੀਆ ਹਨ। ਉਮੀਦ ਹੈ ਤੁਹਾਨੂੰ ਪਸੰਦ ਹੀ ਆਣਗੇ। ਹਾਂਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਿਸ ਤਰ੍ਹਾਂ ਦੇ ਸੂਟ ਤੁਸੀਂ ਚਾਹੁੰਦੇ ਹੋ, ਇਹ ਵੀ ਭੈਣਾਂ ਕਮੈਂਟ ਕਰਕੇ ਦੱਸਣਗੇ, ਤਾਂ ਹੀ ਅਸੀਂ ਤੁਹਾਡੇ ਲਈ ਉਸ ਤਰ੍ਹਾਂ ਦੇ, ਹਾਂਜੀ, ਅੱਗੇ ਤੋਂ ਸੂਟ ਲੈ ਕੇ ਆਵਾਂਗੇ। ਬਹੁਤ ਹੀ ਪਿਆਰੇ ਪਿਆਰੇ ਸੂਟ, ਹਾਂਜੀ, ਜਿਨ੍ਹਾਂ ਨੂੰ ਕਿ ਤੁਸੀਂ ਵੇਅਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗੋਗੇ ਜੀ। ਇਹਨਾਂ ਨੂੰ ਤੁਸੀਂ ਆਉਣ ਵਾਲੇ ਕਿਸੇ ਵੀ ਫੈਸਟੀਵਲ, ਫੰਕਸ਼ਨ ਤੇ, ਵੈਡਿੰਗ ਤੇ ਵੇਅਰ ਕਰ ਸਕਦੇ ਹੋ। ਧੰਨਵਾਦ ਜੀ।